ਦੀ ਲਾਸਟ ਅਪਡੇਟ ਤੇ 7-8 ਕਬੂਤਰ ਰਹਿ ਗਏ, ਬਾਕੀ ਪੁੱਛਦੇ ਆ ਕਬੂਤਰ ਚੜੇ ਆ ਤਾਂ ਨੂੰ। ਕਰੋ ਨੋਟ ਜੀ, ਪਿੰਡ ਬੁਰਜ ਮਾਨਸਾ, ਜ਼ਿਲ੍ਹਾ ਬਠਿੰਡਾ। ਤੇ 45 46 ਕਬੂਤਰ ਉੱਡੇ ਸੀ, ਉਹਨਾਂ ਦੇ ਵਿੱਚੋਂ 5-4 ਕਬੂਤਰ ਹੀ ਰਹਿ ਗਏ ਤੇ ਇੱਕ ਕਬੂਤਰ ਆਇਆ ਤਾਹਾਂ ਤੋਂ, ਬਾਕੀਆਂ ਤੇ ਟਾਈਮ ਤਾਂ ਲੱਗਿਆ ਨਹੀਂ। ਤੇ ਆਹ ਫਿਰਦਾ ਇੱਕ, ਬਾਕੀ ਤਾਹਾਂ ਤੋਂ ਚੜੇ ਹੋਏ ਆ।
ਆਏ ਨਹੀਂ ਤਾਂ ਤੋਂ ਕਿੱਥੇ ਆ?
ਆਹ ਸ਼ਾਮ ਵਾਲਾ ਕਬੂਤਰ ਆ ਜਾਂਦਾ ਇੱਕ, ਆ ਜਾਂਦਾ, ਉਹ ਜਾਂਦਾ ਕਬੂਤਰ ਗੁਰਦੁਆਰੇ ਦੇ ਉੱਤੇ। ਲਾਸਟ ਅਪਡੇਟ ਆ। ਲੈ ਵੀ ਉਹ ਵੀ ਮਾਰ ਗਿਆ ਗੁੱਛ ਜਿਹੜਾ ਤਾਹਾਂ ਤੋਂ ਆਇਆ ਕਬੂਤਰ, ਫੇਰ ਚੜ ਗਿਆ ਮਾੜਾ ਜਿਹਾ ਤਾਹਾਂ।
ਮੈਂ ਹੁਣ ਉਹਨੂੰ ਕੀ ਕਰਾਂ?
ਲਓ ਜੀ, ਆਹ ਕਬੂਤਰ ਨੇ ਬਹੁਤ ਜ਼ੋਰ ਲਾਇਆ, ਆ ਫਿਰਦਾ, ਜ਼ੋਰ ਲਾਈ ਜਾਂਦਾ ਹਜੇ ਤਾਂ। ਤੇ ਤਿੰਨ ਕਬੂਤਰ ਹੀ ਸ਼ਾਮਲ ਹੋਇਆ, ਪਹਿਲੇ ਦੂਜੇ ਤੀਜੇ 'ਚ ਨਾਮ ਹੈ ਤੇ ਦੋ ਉੱਪਰ ਚੜੇ ਆ ਤੇ ਬਾਕੀਆਂ ਤੇ ਟਾਈਮ ਲੱਗਿਆ। ਆ ਜਾਂਦਾ ਫੇਰ ਕਬੂਤਰ, ਬਹੁਤ ਜ਼ੋਰ ਲਾਈ ਜਾਂਦਾ, ਅੱਧਾ ਪੌਣਾ ਘੰਟਾ ਹੋ ਗਿਆ। ਕਿੰਨਾ ਟਾਈਮ ਹੋ ਗਿਆ ਉਹ ਬਿੱਲਾ?
ਬਾਈ ਘੰਟੇ ਵਾਂਗੂ ਹੋਇਆ ਜ਼ੋਰ ਲਾਈ।
ਘੰਟਾ ਹੋ ਗਿਆ, ਘੰਟਾ ਹੋ ਗਿਆ ਬਿੱਲਾ ਕਹਿੰਦਾ।
ਜ਼ੋਰ ਲਾ ਕੇ ਨੰਬਰਾਂ 'ਚ ਵੜਿਆ।
ਹਾਂ, ਜ਼ੋਰ ਲਾ ਲਾ ਕੇ ਨੰਬਰਾਂ 'ਚ ਵੜ ਗਿਆ ਇਹ ਕੇਰਾਂ। ਹੁਣ ਘਸਦਾ ਫਿਰਦਾ ਥੱਲੇ। ਆਹ ਕੱਟੀ ਹੋਈ ਹੈ ਇਹਦੀ ਆਹ।
ਜਿਹੜਾ ਇਹਦਾ ਕੱਟੀ ਹੋਈ ਹੈ।
ਹਾਂ। ਤੇ ਇੱਕ ਇਹਦੇ ਤਾਹਾਂ ਜਿਹੜੀ।
ਇਹ ਵੀ ਕੱਟੀ ਹੋਈ ਹੈ ਬਾਈ।
ਅੱਛਾ।
ਹਾਂ ਹਾਂ।
ਜੁੜੇ ਰਹੋ ਵੀਡੀਓ ਦੇ ਨਾਲ ਤੇ ਅਪਡੇਟ ਸੁਣੀ ਚੱਲੋ। ਕੇਰਾਂ ਕਬੂਤਰ ਉੱਪਰ ਗਏ ਆ ਤਿੰਨ ਚਾਰ ਤੇ ਉਹ ਤੋਂ ਬਾਅਦ ਫੇਰ ਤੁਹਾਨੂੰ ਲਾਲੀ ਮੂਲੇ ਵਾਲੀ ਕਬੂਤਰ ਸ਼ਾਮਲ ਹੋ ਗਿਆ ਮੇਰੇ ਵੀਰੋ। ਕਹਿੰਦੇ ਟੌਪ ਦਾ ਮੁਕਾਬਲਾ ਸਿਰੇ ਦਾ ਚੱਲੀ ਜਾਂਦਾ ਹੈ। ਕਹਿੰਦੇ ਦੂਜੇ ਪਿੰਡ 'ਚ ਜਾ ਕੇ ਫੇਰ ਨਾਮ ਦੇ ਵਿੱਚ ਸ਼ਾਮਲ ਹੋ ਗਿਆ। ਤਲਵੰਡੀ ਵਾਲਿਆਂ ਦੀ ਵੀ ਆ ਗਈ ਇੱਕ, ਆਹ ਘਸਦਾ ਫਿਰਦਾ ਜਿਹੜਾ ਨਾਮ ਦੇ ਵਿੱਚ ਸੀ ਪਿੱਛੇ। ਹੁਣ ਚੌਥੇ ਰੈਂਕ ਤੇ ਵਗ ਗਿਆ ਇਹ।
ਇਹਦਾ ਬਾਜ਼ਾਰ ਬਸ ਹੁਣ ਤਾਂ।
ਹੈ, ਚੌਥੇ ਨੰਬਰ ਤੇ ਵਗ ਗਿਆ ਹੁਣ ਤਾਂ। ਇਹ ਕੇਰਾਂ ਖਿੱਚ ਕੇ ਲਿਆਇਆ ਸੀ ਤੀਜੇ ਨੰਬਰ ਤੇ।
ਪਹਿਲੇ ਦੀ ਆ ਗਿਆ ਸੀ।
ਹੈ, ਹਾਂ, ਪਹਿਲੇ ਪਹਿਲੇ ਦੀ ਆ ਗਿਆ ਸੀ।
ਹੁਣ ਫੇਰ ਹੋਰ ਆ ਗਿਆ।
ਇਹ ਚੌਥੇ 'ਚ ਨਹੀਂ, ਤੀਜੇ 'ਚ ਵੜੂਗਾ, ਉਹ ਸਿੰਗਲਾਂ ਦਾ ਟਾਈਮ 'ਚ ਹੈ।
ਟਾਈਮ 'ਚ ਆ ਉਹਦਾ, ਕੋਈ ਨਾ, ਇਹਨਾਂ ਨੂੰ ਪਤਾ ਹੀ ਆ।
ਆਪਣਾ ਲਾਲੀ ਵਾਲਾ ਹੋ ਗਿਆ ਬਈ।
ਲੈ ਵੀ ਫੇਰ ਚੜ ਗਈ ਚੱਕਰ ਮਾਰ ਕੇ ਨਾ ਓਏ। ਕਾਲਾ ਪੱਲਾ ਉਹਦਾ ਕਿ ਕਿਹੜਾ ਹਰਾ ਹੋ ਜਾਂਦੀ ਜਿਹੜੀ ਸ਼ਾਮਲ ਹੋਈ ਆ ਹੁਣ ਮੂਲੇ ਵਾਲੀ ਦੀ ਕਿਹੜਾ? ਹਾਂ।
ਆਓ ਮਾਰੀ ਜਾਂਦਾ ਚੱਕਰ।
ਝਾਲਰ ਢਿੱਡ ਕਾਲਾ ਪੂਛ ਲਾਲ।
ਠੀਕ ਆ।
ਉਹ ਦੂਜਾ ਵੀ ਹੋ ਗਿਆ ਤਲਵੰਡੀ ਵਾਲਿਆਂ ਦਾ।
ਤਲਵੰਡੀ ਵਾਲਾ ਦਾ ਦੂਜਾ ਬਾਗਲ ਉਹ ਤਾਂ ਸਹੀ ਆ ਕਬੂਤਰ ਯਾਰ, ਉਹਨੂੰ ਕਿ
ਓਏ ਨਹੀਂ ਵੀ ਉਹ ਗੱਲ ਕਰਦਾ ਵੀ
ਓਏ ਟਾਈਮ ਨੰਬਰਾਂ ਇਹਦਾ ਨਿਮੀ ਬਣੂ ਉਹਦਾ।
ਨੰਬਰਾਂ 'ਚ ਕਰਾਰੀ
ਕੇਰਾਂ ਦਾ ਦਿਖਾਉਣਾ।
ਜਦੋਂ ਕਰਾਂਗੇ ਦੇਖੀ।
ਆਹ ਦੇ ਹੁਣ ਇਹਦੇ ਝਾਲਰ ਵਾਲੇ ਨਾਲ ਦੇਖਿਆ, ਜਦੋਂ ਆ ਬਹਿ ਗਿਆ ਥੱਲੜਾ ਉਹ ਆਖਣਗੇ ਦਿਖਾਓ।
ਹਾਂ, ਉਹ ਰੌਲਾ ਤਾਂ ਹੋਈ ਹੈ।
ਹੁਣ ਬਾਗਲ ਪੂਛ ਵਾਲਾ ਦਿਖਾਓ, ਦੂਸਰੇ ਵਾਲਾ। ਹਾਂ, ਉਹ ਕਿੱਧਰ ਗਿਆ ਇੱਥੇ?
ਉਹ ਤਾਂ ਤੇਰੇ
ਆ ਕੱਸਦਾ ਫਿਰਦਾ ਕਬੂਤਰ ਨਾਲ ਨਾਲ, ਬਹੁਤ ਜ਼ੋਰ ਲਾਇਆ ਕਬੂਤਰ ਨੇ, ਫੇਰ ਤਾਹਾਂ ਨੂੰ ਚੱਕ ਲਿਆ ਮੂੰਹ।
ਉਹ ਤਾਂ ਇਹਦਾ ਨਹੀਂ ਗਈ ਆ, ਉਹ ਹਰੀ ਬਗਲ।
ਠੀਕ ਹੈ, ਆ ਗਿਆ ਕਬੂਤਰ ਪੱਧਰਾ ਯਾਰ ਆ।
ਆ ਜਾਂਦਾ।
ਆ ਗਈ, ਦੇਖ ਲਾ।
ਕਿਉਂ ਮਾਰਦੀ ਆ ਚੱਕਰ?
ਹਾਂ, ਦਿਖਾਤੀ ਚੰਗਾ।
ਆਹ ਦੇਖ, ਉਹਨਾਂ ਨੂੰ ਦਿਖਾ ਜਿਹਦੇ ਫਿਰਦੇ ਆ ਯਾਰ।
ਦੋਨੇ ਲਾਲ ਕੰਤਾ ਹਰਾ ਢਿੱਡ, ਦੋਨੇ ਲਾਲ ਕੰਤਾ ਹਰਾ ਢਿੱਡ, ਰਾਜਾ ਸਿੰਘ ਦੋਨੇ ਕਬੂਤਰ।
ਰਾਜਾ ਸਿੰਘਪੁਰਾ ਵੀ ਆ ਗਿਆ ਬਾਈ ਗਰਾਊਂਡ ਦੇ ਵਿੱਚ।
ਦੋਨੇ ਲਾਲ ਕੰਤਾ ਹਰਾ ਢਿੱਡ।
ਹੋ ਜੋ ਤਕੜੇ, ਲੈ ਵੀ ਤਲਵੰਡੀ ਵਾਲੇ ਹੋ ਜੇ ਤਕੜੇ, ਦੋ ਕਬੂਤਰ ਹੋਰ ਆ ਗਏ।
ਆ ਗਈ, ਹੋ ਗਈ ਸ਼ਾਮਲ, ਹੋ ਆ ਗਈ, ਹੋ ਆ ਗਈ, ਹੋ ਕਿੱਥੇ ਆ ਬਾਈ, ਹੋ ਚੜੀ ਜਾਂਦੀ। ਓਏ ਕ੍ਰਿਸ਼ਨ, ਰਾਜਾ ਸਿੰਘ ਹੋ
ਬਾਈ ਯਾਰ ਰਿਕਾਰਡਿੰਗ ਹੀ ਵੱਧ ਪਾਉਂਦਾ ਯਾਰ, ਤੁਸੀਂ ਉਹਦੀ ਕਿਉਂ ਟੈਨਸ਼ਨ ਲੈਂਦੇ ਜਦੋਂ ਮੈਂ ਦੇਖ ਲਿਆ ਆਪ।
ਲਓ ਵੀ।
ਸੁਖਪ੍ਰੀਤ ਛਾਪੇ ਵਾਲੀ ਤੇ ਰਾਜਾ ਸਿੰਘਪੁਰਾ।
ਬਾਈ ਟਾਈਮ ਤੇ ਕਬੂਤਰ ਆ ਗਏ ਸੁਖਪ੍ਰੀਤ ਛਾਪਿਆਂ ਵਾਲੀ, ਰਾਜਾ ਸਿੰਘਪੁਰਾ ਤੇ ਲਾਲੀ ਮੂਲੇ ਵਾਲੀ।
ਕੀ ਰੰਗ ਆ ਤੇਰੇ ਦਾ?
ਹੁਣ ਬਈ ਆਪਣੇ ਕੋਲੇ ਪੰਜ ਕਬੂਤਰ ਸਹੀ ਹੋ ਗਏ: ਜੱਗੀ ਮੌੜ, ਰਾਜਾ ਸਿੰਘਪੁਰਾ, ਸੁਖਪ੍ਰੀਤ ਛਾਪਿਆਂ ਵਾਲੀ, ਗੁਰਨਾਮ ਤਲਵੰਡੀ, ਸੁਖਮੰਦਰ ਸਿੰਘ, ਲਾਲੀ ਮੂਲੇ ਵਾਲੀ।
ਹਾਂ, ਨਿਸ਼ਾਨੀਆਂ ਲਾ ਇਹਨਾਂ ਦੀ।
ਲਾਲੀਆਂ ਦੇ ਇੱਕ ਦੋ
ਦੋ ਦੋ ਕਰ ਸੁਖਪ੍ਰੀਤ ਵਾਲੇ।
ਅੱਡਦਾਰ ਲੈਣਾ ਪੰਜਾ।
ਫੇਰ ਅੜ ਗਿਆ ਮੈਚ ਮੇਰੇ ਵੀਰਿਓ।
ਕਿਉਂ ਉਲਝਿਆ ਜੀ ਨਾ ਕੰਮ।
ਜਮਾ ਟੌਪ ਦਾ ਮੁਕਾਬਲਾ। ਆਹ ਕਿਹੜਾ ਹੋਵੇ ਕਬੂਤਰ ਆ?
ਆ ਮੌੜਾ ਵਾਲਿਆਂ ਦਾ ਬੈਠੀ।
ਆਹ ਕੱਸਦਾ ਫਿਰਦਾ ਮੌੜਾਂ ਵਾਲਾ, ਬਹੁਤ ਜ਼ੋਰ ਲਾਤਾ ਇਹਨੇ। ਹੁਣ ਲਾਸਟ ਤੇ ਆ ਕੰਮ ਇਹਦਾ। ਇਹ ਗਿਆ ਛੱਪੜ 'ਚ। ਇਹ ਹੁਣ ਮੁਸ਼ਕਲ ਆ। ਇਹ ਲਓ ਵੀ, ਆ ਕੱਟ ਦੇ ਪੈਰ ਟੱਚ ਹੋ ਗਿਆ, ਟੱਚ ਕਰਤਾ ਗਿਆ।
ਟੱਚ ਨਹੀਂ ਮਾਰਿਆ ਬਈ, ਮਾਰਿਆ ਨਹੀਂ, ਮਾਰਿਆ ਨਹੀਂ, ਮਾਰਿਆ ਨਹੀਂ।
ਕਰਤਾ ਗਿਆ ਉਹ। ਚੱਕ।
ਹੁਣ ਦੋ ਆ ਗਏ ਬਸ।
ਤੇ ਗੁਰਨਾਮ ਤਲਵੰਡੀ। ਦੋ ਕਬੂਤਰਾਂ ਤੇ ਟਾਈਮ ਆ ਬਈ 4 ਵਜੇ ਤੋਂ 4:30 ਵਜੇ ਤੱਕ ਦਾ, ਸੁਖਪ੍ਰੀਤ ਛਾਪੇ ਵਾਲੀ ਤੇ ਲਾਲੀ ਮੂਲੇ ਵਾਲੀ।
ਬਾਈ ਨਾ ਤੇ ਅੱਡਾ ਟਾਈਮ।
ਸਾਰੇ ਇਕੱਠੇ ਕਿ ਰਹਿੰਦਾ ਟਾਈਮ
ਲਓ ਜੀ, ਤਿੰਨ ਜਣਿਆਂ ਦੀ ਸਾਂਝੀ ਹੋ ਗਈ ਬਾਜੀ।
ਟਾਈਮ ਵਾਲਿਆਂ ਦਾ ਟਾਈਮ ਰਹਿੰਦਾ ਹਜੇ। ਰਾਜਾ ਸਿੰਘਪੁਰਾ ਕਿੰਨੇ ਤੱਕ ਟਾਈਮ ਆ ਬਈ?
4:30 ਤੱਕ ਲਾਸਟ ਆ ਦੇਖਣਾ।
ਇੱਕ ਸਵਾ ਦੇ ਕੱਟੇ ਜਾਣਗੇ।
ਆ ਤਿੰਨ ਕਬੂਤਰਾਂ ਦੀ ਬਾਜੀ ਹੋ ਗਈ ਬਈ, ਰਾਜਾ ਸਿੰਘਪੁਰਾ, ਗੁਰਨਾਮ ਤਲਵੰਡੀ ਤੇ ਲਾਲੀ ਮੂਲੇ ਵਾਲੀ। ਟਾਈਮ ਵਾਲੇ ਕਬੂਤਰਾਂ ਦਾ ਟਾਈਮ ਪਿਆ ਬਈ। ਸੁਖਪ੍ਰੀਤ ਛਾਪਿਆਂ ਵਾਲੀ ਬਈ 4 ਤੋਂ ਟਾਈਮ ਲੱਗਿਆ ਕਬੂਤਰ ਤੇ 4:30 ਤੱਕ। 3:45 ਤੋਂ 4:15 ਤੱਕ ਟਾਈਮ ਆ ਜਿਹੜੇ ਕਬੂਤਰਾਂ ਤੇ, ਉਹ ਮੱਘਰ ਮੌਜੀਆ, ਮਣੀ ਕਰਿਆੜ ਵਾਲਾ ਤੇ ਸੁਖਮੰਦਰ ਸਿੰਘੋ।
ਹਾਂ, ਦੋ ਆਈ ਜਾਂਦੇ ਆ। ਉਹ ਪਰਾਂ ਨੂੰ ਜਾਈ ਜਾਂਦਾ, ਦੋ ਆ ਆਈ ਜਾਂਦੇ।
ਆ ਪਰਾਂ ਨੂੰ ਜਾਈ ਜਾਂਦਾ ਕਬੂਤਰ ਬਾਈ।
ਆ ਕਬੂਤਰ ਦੋ ਇਹਨਾਂ ਤਹਾਂਗੇ ਤਹਾਂ ਤੇ
ਆ ਹੀ ਜਾਂਦੇ ਦੋ ਕਬੂਤਰ ਬਾਈ, ਆ ਹੀ ਜਾਂਦੇ।
ਆ ਜਾਂਦੇ, ਉੱਤੇ ਆ ਜਾਂਦੇ ਬਾਈ, ਉੱਤੇ ਆ ਜਾਂਦੇ।
ਆ ਜਾਣਗੇ ਯਾਰ, ਆ ਗਏ ਜਾਣਗੇ, ਆ ਗਏ ਕਬੂਤਰ।
ਜਿਹਦੇ ਆਉਂਦੇ ਨੇ ਆ ਜਾਣ ਦੇ ਉੱਤੇ, ਆ ਜਾਣ ਦੇ ਉੱਤੇ ਆਈ।
ਉੱਤੀ ਆਉਣਗੇ, ਰੰਗ ਤੱਕ ਉੱਤੀ ਦਿਖਾਉਣਗੇ ਆ ਕੇ।
ਤਿੰਨ ਜਣਿਆਂ ਦੇ ਵਿੱਚ ਸਾਂਝੀ ਹੋ ਗਈ ਤੇ ਦੋ ਕਬੂਤਰ ਹੋਰ ਆ ਗਏ। ਭੂਪਣੇ 'ਚ ਠਾਨੀ ਫੇਰ ਅੜ ਗਈ। ਕੋਈ ਕਹਿੰਦਾ ਆਪਣੇ ਵਾਲਾ, ਕੋਈ ਕਹਿੰਦਾ ਆਪਣੇ ਵਾਲਾ। ਹਜੇ ਤਾਂ ਤਾਹਾਂ ਕੇ ਜਮਾ ਸਿਰ ਤੇ ਆ ਗਏ, ਉਦੋਂ ਪਤਾ ਲੱਗੂਗਾ।
ਰੱਤੀ ਆ। ਆ ਗੋਲਾ ਆਪਣਾ। ਕਿਹੜੇ?
ਓਏ, ਖੱਬੇ ਟੂਸੇ ਵਾਲਾ ਆ ਗਿਆ ਹਨਾ ਓਏ, ਜਾ ਓਏ।
ਅੱਧੀ ਪੂਛ ਕਾਲੀ, ਗੁਰਨਾਮ ਤਲਵੰਡੀ, ਇਹ ਕਬੂਤਰ ਸਹੀ ਹੋ ਗਿਆ ਬਈ।
ਹਰਾ ਪੁੰਜਾ ਬਈ, ਹਰਾ।
ਆ ਆਉਂਦਾ ਬਈ, ਆ ਗਏ ਆ ਥੱਲੇ।
ਆ ਗਏ ਦੋਨੇ।
ਇੱਕ ਮਿੰਟ, ਕਰ ਦੋ ਨਾ ਯਾਰ ਬਈ ਯਾਰ। ਕੁਛ ਨਹੀਂ, ਕੁਛ ਨਹੀਂ, ਇਹ ਨਹੀਂ ਹੈਗਾ, ਇਹਦਾ ਖੱਬੀ ਬਗਲ ਵਾਲਾ ਇਹ ਨਹੀਂ ਹੈਗਾ। ਆ ਜਾਂਦਾ।
ਯਾਰ ਮੈਂ ਪੁੱਛੂ ਤਾਂ ਜਦੋਂ ਮੈਨੂੰ ਰੰਗ।
ਹੋਰ ਤੁਸੀਂ ਕਿਉਂ ਬੋਲੇ ਯਾਰ? ਅਸੀਂ ਆਪ ਉਹ ਕਰੀਏ ਨਾ।
ਮੈਚ ਪੂਰਾ ਅੜਿਆ ਪਿਆ ਬਾਈ, ਲਓ ਨਜ਼ਾਰੇ।
ਖੜੇ ਹੋਣ ਦੀ ਲੋੜ ਹੀ ਨਹੀਂ ਤਾਂ ਉਹ ਆ ਗਿਆ ਖੱਬੀ ਵਾਲਾ, ਫੇਰ ਇਧਰੋਂ ਆਇਆ।
ਆਇਆ ਉਹੀ ਆ ਖੱਬੀ ਵਾਲਾ, ਕਿਸੇ ਦਾ ਨਹੀਂ ਦਾ, ਮਾਨਸਾ ਤੋਂ ਆਇਆ।
ਮਾਨਸਾ ਤੋਂ ਹੀ ਤੁਰੇ ਫਿਰਦੇ ਆ।
ਜੋ ਕੰਮ ਤੈਨੂੰ ਕਲੀਅਰ ਉਦੋਂ ਕਰਨੀ ਆ।
ਮੇਰੀ ਗੱਲ ਸੁਣ, ਗੱਲ ਸੁਣੀ ਨਹੀਂ।
ਕਰ ਹੀ ਲਈ। ਆ ਗਿਆ, ਆ ਉਂਗਲਾਂ ਰੱਖੀ ਰੱਖੋ। ਕਿਤੇ ਤੋਂ ਦੂਰ ਰਹੋ ਬਾਈ ਬਣ ਕੇ ਓਏ, ਇਹਦੇ ਉਹ ਹੈਗੀ ਪੱਟੀ ਜੀ, ਕਈ ਵਾਰ ਝਾਕੀ ਜਾਂ ਤਾਂ ਜੇ ਅੱਗੇ ਪੈਰ ਪੱਟ ਲਗੇ। ਬਾਈ ਬਣ ਕੇ ਦੂਰ ਰਹੋ।
ਹਾਂ ਲਾ, ਸਾਡੇ ਤੋਂ ਬੋਲੀ ਤਾਂ ਜਾਂਦਾ।
ਸਿੰਘੋ।
4:30 ਤੋਂ ਟਾਈਮ ਹੈ।
ਹਾਂ, 4:30 ਤੋਂ 5 ਵਜੇ ਤੱਕ ਦਾ।
ਠੀਕ ਹੈ।
ਕਿਹੜੇ ਕਿਹੜੇ ਆ?
ਹੁਣ ਮੁੜਦੇ ਵੀ ਨਹੀਂ, ਮੈਂ ਤੁਹਾਨੂੰ ਇੱਕ ਦੱਸ।
ਨਹੀਂ, ਟਾਈਮ ਵੀ ਸਹੀ ਲਾਇਆ। ਮਨੀ ਕਿਹੜਾ?
ਮਣੀ ਕਰਿਆੜ ਵਾਲਾ ਤੇ ਸੁਖਮੰਦਰ ਸਿੰਘੋ।
ਠੀਕ ਆ। 4:30 ਦੀ ਅਪਡੇਟ।
ਚੱਲ ਵਾਲਾ ਆ ਗਿਆ ਬਾਈ, ਲਾਲੀ।
ਇਹ ਕਬੂਤਰ ਸਹੀ ਕਰ।
ਮੈਂ ਕਰਦਾ, ਚੁੱਪ ਕਰ ਬਾਈ।
4:30 ਦੀ ਅਪਡੇਟ ਸੁਣੋ ਬਾਈ।
ਹੋਰ ਹੈ ਨਹੀਂ ਕੋਈ?
ਮੈਂ ਕੱਲੇ ਬਹੁਤਾ ਚੱਕਰ।
ਕੱਲਾ ਹੀ ਹੈਗਾ ਤੂੰ, ਨਾਲ ਬੰਦਾ। ਲਾਲੀ ਮੂਲੇ ਵਾਲੀ 4:15 ਤੋਂ ਟਾਈਮ ਸੀ ਇਹਦੇ 45 ਤੱਕ। ਸਾਂਝੀ ਵਾਲਿਆਂ ਚੋਂ ਕਬੂਤਰ ਸਹੀ ਹੋ ਗਿਆ ਇਹ।
ਲਓ ਵੀ, ਲਾਲੀ ਮੂਲੇ ਵਾਲਾ ਵੀ ਆ ਗਿਆ।
ਜਿਹੜਾ ਖਾ ਕੇ ਜੇ ਆਈ।
ਸਾਂਝੀ ਵਾਲੇ ਬਾਈ ਦੋ ਕਬੂਤਰ ਫਿਰਦੇ ਆ, ਗੁਰਨਾਮ ਤਲਵੰਡੀ ਤੇ ਲਾਲੀ ਮੂਲੇ ਵਾਲੀ।
ਮੇਰੇ ਥੱਲੇ ਨਾ ਕਰੀ।
ਉਹ ਨੋਟ ਜੀ ਬਾਜ ਦੇ ਮੂਹਰੇ ਆ ਗਈ। ਆ ਆਉਂਦੀ ਆ, ਉਹ ਫਿਰਦੇ ਆ ਦੋ। ਲੈ ਵੀ, ਹੋ ਗਈ, ਹੋ ਗਿਆ ਕਲੀਅਰ।
ਓ ਬਾਈ, ਕਰਦੇ ਦੋਨੇ ਕਬੂਤਰ ਸਹੀ ਆ, ਦੋਨੇ ਸਹੀ
ਆ ਗਈ। ਇੱਧਰ ਕਬੂਤਰ ਆ ਬਾਈ, ਉਹ ਰਹੋ, ਬਾਕੀ ਥੱਲੇ।
ਹੁਣ ਵੀ ਦੇਖ ਲਓ ਕਦੇ। ਉਹ ਵੱਡੇ ਭਾਈ।
ਸਹੀ ਆ, ਦੋਨੇ ਸਹੀ ਆ ਬਾਈ।
ਓਏ, ਜਿਹਦੇ ਕਬੂਤਰ ਹੈ ਨਹੀਂ, ਉਹਨੂੰ ਥੱਲੇ ਲਾ ਦੇ।
ਚੱਲ ਥੱਲੇ। ਚੱਲ ਥੱਲੇ। ਓਏ ਦੇਖੀਂ, ਦੇਖ।
ਚੁੱਪ ਕਰ ਜੋ ਯਾਰ, ਰੌਲਾ।
ਲਗੜ ਲਿਆ ਡੱਕਰ ਕੇ, ਹਨਾ ਓਏ। ਆ ਗਿਆ ਦੇਖੋ ਮੇਰੇ ਵੀਰੋ, ਆ ਜਾਂਦਾ ਬਾਜ ਤੇ ਬਾਜ ਦੇ ਕੋਲ ਫਿਰਦੀਆਂ ਕਬੂਤਰ ਦੋਨੇ। ਆ ਜਾਂਦਾ ਬਾਜ, ਇਹ ਡੱਕਰ ਕੇ ਲਿਆਇਆ।
ਆ ਦੂਜੇ ਦਿਖਾਓ, ਲਾਲੀ ਮੂਲੇ ਵਾਲੀ ਦਿਖਾਓ।
ਗੁਰਨਾਮ ਤਲਵੰਡੀ ਤੇ ਲਾਲੀ ਮੂਲੇ ਵਾਲੀ।
ਹੋ ਜਾਂਦਾ ਬਾਈ, ਇੱਧਰ ਹੀ ਸੱਜੇ ਹੱਥ ਹੋ ਜਾਂਦਾ ਬਾਈ, ਹਜੇ ਤਾਈਂ ਤਾਂ ਆ ਜਾਂਦਾ ਗੋਲੇ ਨਾਲ ਹੀ। ਹਾਂ ਬਾਈ, ਆ ਜਾਂਦਾ ਬਾਈ, ਉਹ ਵਗ ਗਿਆ ਉਦੋਂ ਟਾਈਮ ਲਾ।
ਸਹੀ ਹੈ, ਸਹੀ ਹੈ, ਸਹੀ ਹੈ ਬਾਈ।
ਕਰਾ ਦੇ ਫਿਰ ਚਾਰਾਂ ਦੀ। ਕਰਾ ਦੇ ਚਾਰਾਂ।
ਹੁਣ ਚਾਰੇ ਕਬੂਤਰ ਸਹੀ ਹੈ ਇਸ ਟਾਈਮ ਬਾਈ।
ਕਰ ਲਓ ਫਿਰ ਚਾਰੇ।
ਇਹਦੇ 'ਚ ਨਿਗਾਹ ਰੱਖੀ।
ਓਏ, ਉਹਨੂੰ ਪੁੱਛ ਲੈ ਬਾਈ ਬਣ ਕੇ, ਕਬੂਤਰ ਪੁੱਛੀਂ, ਬਗਲ ਵਾਲਾ ਕਬੂਤਰ। ਫੋਨ ਲਾ ਦੁਬਾਰੇ।
ਕ੍ਰਿਸ਼ਨ ਕੋਲੇ ਆ ਨੰਬਰ।
ਤੂੰ ਕ੍ਰਿਸ਼ਨ ਤੋਂ ਲੈ ਯਾਰ।
ਮਿੰਟ ਮਿੰਟ ਤੇ ਟਾਈਮ ਲੱਗਦਾ ਤੇ ਮਿੰਟ ਮਿੰਟ ਤੇ ਸ਼ਾਮਲ ਹੁੰਦੇ ਨੇ। ਇੱਕ ਪਾਸੇ ਦੋ ਦੀ ਐ, ਇੱਕ ਪਾਸੇ ਦੋ ਕੱਲੇ ਕੱਲੇ ਨੇ। ਪੂਰਾ ਮੈਚ ਫਸਿਆ ਪਿਆ ਬਾਈ।
ਨਿੰਮੀ, ਮੈਂ ਲਿਖਾ ਦਾਂ ਬਾਈ, ਲਿਖ ਦੇ ਬਾਈ ਯਾਰ, ਲਿਖ ਦੇ ਬਾਈ।
ਕਰ ਦੇ ਕੋਈ ਚੱਕਰ।
ਮਣੀ ਕਰਾੜ ਤੇ ਸੰਗੋਵਾਲ ਦੀ ਸਾਂਝੀ ਹੋ ਗਈ।
ਬੋਲ ਕੇ ਪਾ ਦੇ।
ਮਣੀ ਕਰਾੜ ਵਾਲਾ, ਮਣੀ ਕਰਿਆੜ ਵਾਲਾ ਤੇ ਸੁਖਮੰਦਰ ਸਿੰਘ ਹੋ ਬਈ, ਇਹਨਾਂ ਦੋ ਦੀ ਸਾਂਝੀ ਹੋ ਗਈ। ਹੁਣ ਮੈਚ ਹੋਰ ਫਸ ਗਿਆ ਬਈ, ਦੋ ਇੱਕ ਪਾਸੇ ਹੋ ਗਏ, ਦੋ ਇੱਕ ਪਾਸੇ ਹੋ ਗਏ।
ਇਹਨਾਂ ਨਾਲ ਆਪਾਂ ਅੱਡਾ ਕੋਈ ਚੱਕਰ ਨਹੀਂ।
ਲਓ ਵੀ, ਇੱਕ ਕਬੂਤਰ ਤੇ ਟਾਈਮ ਲੱਗਿਆ ਸੀ, ਉਹ ਫੇਰ ਸ਼ਾਮਲ ਹੋ ਗਿਆ।
5-10 ਤੱਕ ਆ ਪਿਆ, ਲਿਖਿਆ ਪਿਆ ਇੱਥੇ।
ਕਿੰਨੇ ਮਿੰਟ ਪਹਿਲਾਂ ਆ ਗਿਆ?
20 ਮਿੰਟ ਪਏ ਚਲੇ ਤਾਂ। 20 ਮਿੰਟ ਪਏ ਸੀ ਹਜੇ। ਲਾਲੀ ਮੂਲੇ ਵਾਲੀ ਬਈ ਟਾਈਮ ਵਾਲਾ ਕਬੂਤਰ ਫੇਰ ਸ਼ਾਮਲ ਹੋ ਗਿਆ, ਫੇਰ ਗਰਾਰੀ ਫਸ ਗਈ।
ਪਹਿਲਾਂ ਹੀ ਆ ਗਿਆ।
ਇੱਕ ਪਾਸੇ ਦੋ ਨੇ, ਦੂਜੇ ਪਾਸੇ ਵੀ ਦੋ ਨੇ, ਫੇਰ ਗਰਾਰੀ ਫਸ ਗਈ।
ਹਾਂ, ਠੀਕ ਆ, ਧਿਆਨ ਰੱਖੀ।
5 ਦਾ ਟਾਈਮ ਹੈ ਤੇ 5 ਵਜੇ ਦੀ ਅਪਡੇਟ ਸੁਣ ਲਓ ਬਾਈ।
ਕੋਲੇ ਆ ਜਾਣ ਦੇ ਯਾਰ। ਆ ਜਮੀ ਆ ਤਾਂ ਕਲੀਅਰ ਹੈ, ਨਹੀਂ ਦੇਖ ਲਾ।
ਆ ਥੱਲੇ ਵਾਲੀ ਆ ਬਾਈ।
ਆਪ ਵੀ ਦੇਖ ਸਕਦੇ ਬਾਈ, ਦੇਖ ਲੈ।
ਹੱਕ ਬਣ ਲੱਗਦੀ ਖੱਬੀ ਬਗਲ,
ਆ ਵੇਖ ਲੈ, ਜਮਾ ਕਲੀਅਰ ਹੈ, ਦੇਖ। ਸੱਜੀ ਖੱਬੀ ਬਗਲ ਤੇ ਪੂੰਝਾ। ਠੀਕ ਆ, ਠੀਕ ਆ।
ਆ ਗਈ, ਉੱਤੇ ਜਾਊ ਜਮਾ, ਉਦੋਂ ਦਿਖਾਊ, ਉਦੋਂ।
ਸਹੀ ਆ।
ਠੀਕ ਹੈ ਨਾ? ਆ ਸੀ ਕਿੱਧਰ ਝਾਕੀ ਨਾ ਇੰਨੇ ਝਾਕੀ।
ਆ ਦੇਖ,
ਮੈਂ ਉਹ ਕਬੂਤਰ ਦੇਖੀ ਜਾਂਦਾ ਸੀ।
ਨਹੀਂ, ਸਹੀ ਆ।
ਨਹੀਂ, ਮੈਂ ਕਬੂਤਰ ਦੇਖੀ ਜਾਂਦਾ ਸੀ ਉਰਲੇ।
ਸਹੀ ਹੋ ਗਿਆ, ਸਹੀ ਹੈ।
ਇੱਕ ਸਹੀ ਹੋ ਗਿਆ ਬਾਈ ਤਲਵੰਡੀ ਵਾਲਿਆਂ ਦਾ। ਲੈ ਵੀ ਦਿਖਾਓ ਦੀਪੂ ਫੌਜੀ।
ਸਾਰੇ ਦਿਖਾਉਣਗੇ ਆਪੇ, ਕੋਈ ਨਹੀਂ, ਆਪਾਂ ਕੀ ਕਰਨਾ।
ਸਹੀ ਹੋ ਗਿਆ ਬਾਈ, ਗੁਰਨਾਮ ਤਲਵੰਡੀ।
ਦੋ ਦੀ ਅੱਡ।
ਨਾ ਨਾ, ਉੱਤੇ ਆਇਆ।
ਲੈ ਬਾਈ, ਇੱਕ ਹੋਰ ਸ਼ਾਮਲ ਹੋ ਗਿਆ। ਫੋਨ ਤੇ ਕੰਟੈਕਟ ਹੈ, ਇੱਕ ਦੂਜੇ ਪਿੰਡ 'ਚ ਬੈਠਾ, ਇੱਕ ਦੂਜੇ 'ਚ। ਤੇ ਜਦੋਂ ਕੱਸੀ ਟੱਪਿਆ ਆਉਂਦਾ, ਉਦੋਂ ਦੱਸ ਦਿੰਦਾ ਵੀ ਆ ਗਿਆ ਆਪਣੇ ਵਾਲਾ ਝੋਟਾ। ਆ ਗਿਆ।
ਲੈ ਭਾਈ, ਸਹੀ ਕਬੂਤਰ ਆ ਜਮਾ।
ਲੈ ਵੀ ਸ਼ਾਮਲ ਹੋ ਗਿਆ।
ਕਬੂਤਰ।
ਬੜਾ ਇਹਨੇ ਹੈਰਾਨ ਕੀਤਾ ਝਾਲਰ ਜੇ ਵਾਲੇ ਨੇ। ਸੂਆ ਟੱਪਿਆ ਆਉਂਦਾ, ਫੋਨ ਆ ਜਾਂਦਾ ਬਾਈ ਨੂੰ ਵੀ ਆ ਗਿਆ ਆਪਣਾ ਕਬੂਤਰ।
ਜਦੋਂ ਮਾੜਾ ਹੁੰਦਾ ਉੱਥੇ ਖੜ ਜੂ, ਉੱਥੇ ਖੜ ਜੂ, ਝਾਕੀ ਤੇ ਖੜ ਜੂ।
ਜਾਣਾ ਹੈ।
5 ਤੋਂ ਟਾਈਮ ਲਾ ਦੀ ਦੋਨਿਆਂ ਚ, ਕਿੰਨੇ ਮਿੰਟ ਰਹਿ ਗਏ?
5-2 ਹੋ ਗਏ ਯਾਰ।
3 ਮਿੰਟ ਹੋਰ ਖੜ ਜਾ, 5 ਤੋਂ ਟਾਈਮ ਲਾ ਦੀ ਸਹੀ।
ਅੱਜ ਫੇਰ ਬਾਜੀ ਹੈਗੀ, ਫੇਰ ਦਵਾਈ ਲੈਣ ਜਾਇਆ। ਅੱਖਾਂ ਦੇਖ ਲੈ ਕਿਵੇਂ ਹੋਈਆਂ, ਕੱਲ ਫੇਰ ਬਾਜੀ ਤੇ ਸੀ। ਲਗਾਤਾਰ ਚੱਲੀ ਜਾਂਦਾ।
ਲਓ ਜੀ, ਦੋ ਕਬੂਤਰ ਫੇਰ ਕਹਿੰਦੇ ਦੋ ਸ਼ਾਮਲ ਫੇਰ ਹੋ ਗਏ।
ਇਹ ਤਾਂ ਬਾਗਲੇ ਆ ਬਾਈ।
ਓਏ ਹੈ ਨਹੀਂ, ਕਿਵੇਂ ਕਹਿੰਦਾ ਹੁੰਦਾ ਉਹ?
ਐ ਨਹੀਂ ਸ਼ਾਮਲ ਹੁੰਦੇ, ਕਹਿੰਦਾ ਐ ਨਹੀਂ, ਐ ਨਹੀਂ, ਐ ਨਹੀਂ।
ਸ਼ਾਮਲ ਕਰ ਲਿਓ, ਨਹੀਂ ਨਹੀਂ ਸਹੀ।
ਅਸੀਂ ਤਾਂ ਆਪਸ ਵਿੱਚ ਗੱਲਾਂ ਕਰਦੇ ਆ ਯਾਰ।
ਆ ਕੇ ਸ਼ਾਮਲ ਕਰ ਲਓ, ਨਹੀਂ ਨਹੀਂ।
ਤੁਹਾਡੇ ਨਾਲ ਤਾਂ ਗੱਲ ਹੀ ਨਹੀਂ, ਅਸੀਂ ਤਾਂ ਆਪਸ ਵਿੱਚ ਗੱਲਾਂ ਕਰਦੇ ਆ।
ਇਹਦੇ ਚੌੜ ਕਰੀ ਜਾਂਦਾ, ਰਿਕਾਰਡਿੰਗ ਜੀ ਆਈ ਸੀ ਇੱਕ।
5:20 ਦੀ ਅਪਡੇਟ ਆ। ਦੁਬਾਰੇ ਫੇਰ ਆ ਗਏ ਕਬੂਤਰ ਦੋਨੇ।
ਚੜ ਗਿਆ ਮਣੀ ਕਰਿਆੜ ਵਾਲਾ ਕਬੂਤਰ ਸ਼ਾਮਲ ਹੋ ਗਿਆ।
ਆ ਗਿਆ।
ਫੇਰ ਮੈਚ ਅੜ ਗਿਆ ਬਾਈ ਜੀ।
ਦਿਖਾਓ ਨਾਲ।
ਦਿਸ ਗਈ।
ਓਏ ਆ ਗਏ।
ਆ ਗਏ ਦੋਨੇ, ਉਹ ਆ ਗਏ,
ਦਿਖਾ ਦੇ ਬਾਈ, ਬਾਈ ਨੂੰ ਵੀ ਦਿਖਾ ਦੇ।
ਦੋਨੇ ਸਹੀ ਆ।
ਇਹਨੇ ਕਹਿਤਾ ਸਹੀ ਆ।
ਦੋਨੇ ਸਹੀ ਕਰ।
ਆ ਗਿਆ, ਆ ਗਿਆ। ਫੇਰ ਮੈਚ ਫਸ ਗਿਆ। ਦਿਖਾ ਦੇ ਇਹਨਾਂ ਨੂੰ ਵੀ।
ਦੂਜਾ ਵੀ ਸਹੀ ਹੋ ਗਿਆ ਬਾਈ, ਸੁਖਮੰਦਰ ਸਿੰਘੋ। ਫੇਰ ਮੈਚ ਫਸ ਗਿਆ ਬਾਈ।
ਓਏ ਆ
ਫੇਰ ਇੱਕ ਪਾਸੇ ਦੋ, ਦੂਜੇ ਪਾਸੇ ਵੀ ਦੋ।
ਆ ਤੇ ਜਿਹੜਾ ਆ ਬੰਦਾ ਖੜਾ, ਇਹ ਜਾਂਦਾ ਸੀ ਘਰੇ ਤੇ ਫੇਰ ਆ ਗਿਆ ਕਬੂਤਰ ਕਿਸਮਤ।
ਤਾਂ ਇਹਦੀ ਆਉਂਦੀ ਜਾਈ ਜਾਂਦੀ ਹੈ।
ਸਹੀ ਹਾਂ।
ਮੈਂ ਤਾਂ ਬਾਈ ਇਹਨੂੰ ਕਹਿਣਾ ਯਾਰ, ਵੱਡੇ ਭਾਈ ਯਾਰ। ਉਹ ਵੀ ਮਾੜਾ ਟਾਈਮ ਤਾਂ ਉਹ ਤਾਂ ਇਹ ਆਪਦੇ ਹਿਸਾਬ ਨਾਲ ਦਿਖਾਓ ਬਾਈ।
ਉਹਦਾ ਕਹੂਗਾ। ਓਏ ਅੱਧੇ ਘੰਟੇ ਚ ਤਾਂ ਉਹ ਵੀ ਮੁੜਿਆ।
ਉਹ ਤਾਂ ਬਾਈ ਤੁਸੀਂ ਵੀ ਕਹਿੰਦੇ ਵੀ ਦੂਜੇ ਦੋਨੇ ਦਿਖਾ ਦਿਓ ਬਾਈ।
ਆ ਬਈ ਇਹ ਗਾਗੜੀ ਸਿੰਘੋ ਨੇ ਸਾਂਭਿਆ। ਜਿਹੜਾ ਗੁਰਨਾਮ ਤਲਵੰਡੀ ਆ ਬਈ, ਇਹ ਡਾਕਟਰ ਯਾਤਰੀ ਨੇ ਸਾਂਭਿਆ ਬਈ ਕਬੂਤਰ। ਲਾਲੀ ਮੂਲੇ ਵਾਲੀ ਆ ਜਿਹੜਾ ਬਈ, ਇਹ ਡੀਸੀ ਲੋਹੇ ਕਿੜੇ ਨੇ ਸਾਂਭਿਆ।
ਕਿਹੜੀ ਆ ਆਪਣੇ? ਫਿਰਦੀ ਆ, ਐ ਤਾਂ ਨਹੀਂ ਕਹਿੰਦੇ ਅਸੀਂ ਫਿਰਦੀ ਨਹੀਂ ਬਾਈ, ਉੜਦੀ ਐ ਇਸ
ਉੱਤੇ ਆਉਣ ਦੇ ਪਹਿਲਾਂ ਲੱਗ। ਮਣੀ ਕਰਿਆੜ ਵਾਲਾ, ਸੁਖਮੰਦਰ ਸਿੰਘ, ਲਾਲੀ ਮੂਲੇ ਵਾਲੀ, ਤਿੰਨਾਂ ਦੇ ਟਾਈਮ ਆ ਬਾਈ 35 ਤੋਂ, 5:35 ਤੋਂ ਤਿੰਨਾਂ ਤੇ ਫੇਰ ਟਾਈਮ ਆ।
ਉੱਤੇ ਆਇਆ ਕਬੂਤਰ।
ਇੱਕ ਕਬੂਤਰ ਸਹੀ ਆ ਹੁਣ ਗੁਰਨਾਮ ਤਲਵੰਡੀ ਵਾਲਾ।
ਖੜਾ ਦੇਖੀ
ਲਾਲੀ ਮੂਲੇ ਵਾਲੀ ਕਬੂਤਰ ਫੇਰ ਸਹੀ ਹੋ ਗਿਆ ਬਾਈ। ਲਾਲੀ ਮੂਲੇ ਵਾਲੀ 5 ਮਿੰਟਾਂ ਕਬੂਤਰ ਨੂੰ ਪੈਂਦਾ ਗਿਆਗਾ।
ਗੁਰਨਾਮ ਤਲਵੰਡੀ ਨੂੰ 5 ਮਿੰਟ ਬਾਈ। ਲਓ ਬਾਈ, ਫੇਰ ਆ ਗਏ ਕਬੂਤਰ, ਫੇਰ ਲੁੱਡੀਆਂ ਪਾਉਣ ਲੱਗ ਗਏ ਮੁੰਡੇ।
ਦੋਨੇ ਦੋਨੇ ਆ ਜਾਂਦੇ ਆ ਦੋਨੇ। ਇਹਨਾਂ ਦੇ ਵਿਚਾਲੇ, ਇਹਨਾਂ ਦੋਨਾਂ ਦੇ ਆ ਬਾਗਲੇ ਦੇ ਇਹਦੇ ਵਿਚਾਲੇ।
ਬਾਗਲੇ ਆ ਤਾਂ ਕੰਜਰ ਦਿਆ। ਬਾਗਲੇ ਕਾ ਬਾਗਲੇ, ਬਾਗਲੇ ਨਾ ਵੀ ਆ।
ਹਾਂ, ਸਹੀ ਆ।
ਬਾਗਲੇ ਨੂੰ ਪਰੇ ਦੇਖ ਤੂੰ।
ਦੁਬਾਰੇ ਆ ਗਏ ਬਾਈ, ਫੇਰ ਮੈਚ ਅੜ ਗਿਆ।
ਫਸ ਗਿਆ, ਫਸ ਗਿਆ ਮੈਚ ਕਹਿੰਦੇ।
ਫੇਰ ਫਸ ਗਿਆ ਬਈ ਮੈਚ। ਮਣੀ ਕਰਿਆੜ ਵਾਲਾ ਤੇ ਸੁਖਮੰਦਰ ਸਿੰਘੋ ਦੋਨੇ ਕਬੂਤਰ ਫੇਰ ਸਹੀ ਹੋ ਗਏ ਬਾਈ। ਫੇਰ ਅੜ ਗਿਆ ਮੈਚ ਬਾਈ ਦੁਬਾਰੇ। ਸਹੀ ਆ ਜਦੋਂ ਆਪਾਂ
ਫੇਰ ਲੁੱਡੀਆਂ ਪਾਉਣ ਲੱਗ ਗਏ ਗੱਭਰੂ।
ਉਹ ਕਬੂਤਰੀ ਨਹੀਂ ਦਿਖੀ ਉਹਨਾਂ ਦੀ ਰਿਕਾਰਡਿੰਗ, ਉਹ ਕਬੂਤਰੀ ਨਹੀਂ ਦਿਖੀ। ਉਹ ਕਹਿੰਦੇ ਫਿਰਦੀ ਆ ਕਬੂਤਰੀ। ਗੁਰਨਾਮ ਤਲਵੰਡੀ 5 ਮਿੰਟ ਵਾਲੇ ਟਾਈਮ 'ਚ ਸਹੀ ਹੋ ਗਈ ਬਾਈ, ਕਬੂਤਰੀ ਸਹੀ ਹੋ ਗਈ।
ਉੱਥੇ ਬੱਬੇ ਕੇ ਨਿੰਮੇ ਤੇ ਕਬੂਤਰ ਕਿੱਥੇ ਹੋਇਆ ਉਂਗਲਾਂ ਨਾ ਕਰ।
ਰੰਗ ਦੇਖ ਉਹਦਾ, ਮੈਂ ਫੇਰ ਬੋਲਦਾ। ਉਹ ਤਾਹਾਂ ਵਾਲਿਆਂ ਦੀ ਵੀ ਨਿਗਾਹ ਰੱਖੋ, ਜਦੋਂ ਇਹ ਬਹਿ ਗਈ ਟਿੱਕ ਕਰਨੇ ਪੈਣਗੇ ਕਬੂਤਰ ਉਹ।
ਤਾਹਾਂ ਵਾਲੇ ਹੁਣ ਤਾਂ ਦਿਖਾ ਦੇ।
ਯਾਰਾ, ਜਦੋਂ ਇਹ ਬਹਿ ਗਈ, ਜਦੋਂ ਇਹ ਬਹਿ ਗਈ, ਤੈਨੂੰ ਫਿਰ ਨੰਬਰ ਨਹੀਂ ਬਣੂਗਾ ਕਬੂਤਰਾਂ ਦਾ।
ਹੋਰ ਮੈਂ ਤੈਨੂੰ ਗੱਲ ਕਰਦਾ ਕਬੂਤਰ ਗਿੱਜਿਆ ਹੋਇਆ।
ਜਦੋਂ ਇਹ ਬਹਿ ਗਈ ਉਦੋਂ ਤਾਂ ਨੰਬਰ ਬਣੂਗਾ।
ਘਰ ਨਹੀਂ ਮੰਨਿਆ ਹਜੇ ਨੇ।
ਮੈਂ ਰੰਗ ਦੇਖ ਕੇ ਬੋਲਿਆ ਸੀ, ਉਹ ਨਹੀਂ ਬੋਲਿਆ।
ਫੇਰ ਚੜ ਗਈ ਭਰਾਵਾ ਤਾਂ। ਆ ਕਰੋ ਸ਼ਾਮਲ ਬਾਈ।
ਕਹੀ ਸਾਹਮਲਾ।
ਇਹਦਾ ਲੁੱਡੀਆਂ ਪਾਉਂਦੀ ਫਿਰਦੀ ਆ।
ਵੀ ਮਾਰੀ ਜਾਂਦਾ, ਤੁਹਾਨੂੰ ਵੀ ਪਾਈ ਜਾਂਦੇ ਆ।
ਚਾਰੇ ਕਬੂਤਰ ਫੇਰ ਸਹੀ ਹੋ ਗਏ ਬਾਈ। ਮਣੀ ਕਰਿਆੜ ਵਾਲਾ, ਸੁਖਮੰਦਰ ਸਿੰਘੋ, ਗੁਰਨਾਮ ਤਲਵੰਡੀ, ਲਾਲੀ ਮੂਲੇ ਵਾਲੀ, ਚਾਰੇ ਸਹੀ ਹੋ ਗਏ।
ਜਾਨ ਚ ਕਬੂਤਰੀ ਦਾ।
ਬੋਲਦਾ।
ਆਪਾਂ ਐਂ ਦੇਖਣਾ ਇਹਨਾਂ ਦੇ ਰੁਪਈਆ ਦਾ ਨਹੀਂ, ਆਪਾਂ ਸ਼ੌਂਕ ਹੀ ਦੇਖ
ਬਾਬਾ ਰਿਕਾਰਡਿੰਗ ਹੀ ਨਹੀਂ ਬਾਈ।
ਆ ਗਿਆ ਕਬੂਤਰ ਪਿਛਲੀ ਬਾਈ ਦੇ ਰਿਹਾ ਹੋਇਆ ਅੱਗੋਂ ਉੱਥੇ ਕਿੰਨੇ ਮਤੇ ਮਾੜੇ ਉੱਤੇ ਆਇਆ ਕਬੂਤਰ ਚੱਕੀ ਖੜੀ ਬਾਈ ਬਣ
ਕੇ ਆ ਇਹਨਾਂ ਦੀ ਆ। ਨਾ ਨਾ, ਉਹ ਨਹੀਂ, ਉਹ ਗੱਲ ਆਪਾਂ ਨੇ ਜਮੀ ਨਹੀਂ ਉਹਦਾ ਯਾਰ।
ਹਾਂ, ਇਹ ਇਹਨਾਂ ਦੀਆਂ
ਨਹੀਂ ਮੰਨ ਪਿਛਲੀ ਬਾਈ ਤੇ ਨਿੰਮ ਦੀ ਰਿਹਾ ਹੋਇਆ ਕਬੂਤਰ।
ਚਾਰੇ ਫਿਰਦੇ ਆ ਬਈ, ਚਾਰੇ ਕਬੂਤਰ ਸਹੀ ਹੋ ਗਏ। ਦੋ ਥੱਲੇ ਜ਼ੋਰ ਲਾਉਂਦੇ ਫਿਰਦੇ
ਉਹ
ਆ ਗਿਆ, ਚੱਲ ਰਲਾ ਯਾਰ, ਉੱਤੇ ਆ ਜਾਊਗਾ, ਉਹੀ ਗੱਲ ਆਪਾਂ ਗਲਤ ਨਹੀਂ, ਰੁਪਏ ਪਿੱਛੇ
ਨੇ, ਦੋ ਰੱਬ 'ਚ ਖੜੇ ਨੇ ਬਾਈ। ਚਾਰੇ ਕਬੂਤਰ ਫਿਰਦੇ ਆ ਥੱਲੇ।
ਆਪਾਂ ਗਲਤ ਨਹੀਂ, ਕੋਈ ਚੱਕਰ ਹੀ ਨਹੀਂ, ਗੇਮ ਖੇਡਣ ਦੇ।
ਨਹੀਂ।
5 ਮਿੰਟਾਂ ਕਬੂਤਰੀ ਨੂੰ ਹੁਣ। ਗੁਰਨਾਮ ਤਲਵੰਡੀ
ਕਰਦੇ ਆ ਗਏ, ਆ ਗਏ, ਆ ਗਏ।
ਆ ਗਏ, ਸਹੀ ਹੋ ਗਈ ਬਾਈ ਕਬੂਤਰੀ। ਫੇਰ ਬਾਹਲਾ ਜ਼ੋਰ ਲਾਈ ਜਾਂਦੀ ਆ ਬਾਈ, ਕੋਠਿਆਂ ਦੇ ਵਿੱਚ ਵੱਜਦੀ ਫਿਰਦੀ ਆ ਡਾਕਟਰ
ਉਹ ਆ ਗਏ ਚਾਰ, ਚਾਰੇ ਸਹੀ ਆ,
ਚਾਰੇ ਸਹੀ ਆ ਹੁਣ,
ਯਾਤਰੀ ਕੀ ਕਬੂਤਰੀ, ਫੇਰ ਸਹੀ ਹੋ ਗਈ ਬਾਈ।
ਚਾਰੇ ਸਹੀ ਆ,
ਗੁਰਨਾਮ ਤਲਵੰਡੀ,
ਚਾਰੇ ਹੀ ਕਹਦੇ, ਚਾਰੇ ਸਹੀ ਹੋ ਗਏ।
ਕੁਝ ਨਹੀਂ ਹੁੰਦਾ।
ਗੁਰਨਾਮ ਤਲਵੰਡੀ ਕਬੂਤਰ ਬਹਿ ਗਿਆ ਬਾਈ।
ਗੁਰੂ ਘਰ ਸਪੀਕਰ ਤੇ
ਗੁਰਨਾਮ ਤਲਵੰਡੀ ਗੁਰੂ ਘਰ ਬਹਿ ਗਿਆ ਸਪੀਕਰ ਤੇ ਕਬੂਤਰ, ਬਾਹਲਾ ਜ਼ੋਰ ਲਾਇਆ ਬਾਈ ਕਬੂਤਰੀ ਨੇ, ਬਹਿ ਗਈ।
ਬਹੁਤ ਜ਼ੋਰ ਲਾਇਆ ਕਬੂਤਰੀ ਨੇ, ਬਹੁਤ ਸਿਰਾ ਲਾਤਾ ਕਬੂਤਰ। ਆ ਆਉਂਦਾ,
ਆ ਦਾ ਚੱਲ ਰਲਾ ਆ ਦਾ ਆ ਨਿੰਮੀ ਦੇਖ।
ਆ ਕਬੂਤਰੀ ਆ ਗਈ,
ਤੀਜਾ ਬਾਈ ਪੱਲੇ ਵਾਲਾ
ਹੋ ਆ ਗਿਆ ਦੂਜਾ।
ਉਹ ਆ ਗਿਆ ਦੂਜਾ, ਆ ਗਿਆ ਕਬੂਤਰ ਵੀ ਸ਼ਾਮਲ ਕਰ ਲੈ।
ਤੂੰ ਕਰਦਾ ਭਾਈ ਟਿੱਕ ਮਾਰ ਸੁਖਵਿੰਦਰ।
ਠੀਕ ਆ।
ਤਿੰਨ ਰਹਿ ਗਏ ਹੁਣ, ਤਿੰਨ।
ਤਿੰਨ ਰਹਿ ਗਏ।
ਆ ਆਉਂਦਾ
ਆ ਗਈ ਕਬੂਤਰੀ।
ਆ ਕਬੂਤਰੀ ਤਿੰਨੇ ਸਹੀ ਆ ਬਾਈ। ਆ ਆਉਂਦਾ ਮੇਰੇ ਘਰ
ਤਿੰਨੇ ਸਹੀ ਆ। ਲੈ ਵੀ ਨਿੰਮੀ ਵੀਰੇ ਵਾਲਿਆ, ਕੀ ਬਣਿਆ ਪਿਆ।
ਤਿੰਨੇ ਬਾਈ ਸਹੀ ਹੈ, ਤਿੰਨੇ ਸਹੀ ਆ।
ਕਬੂਤਰ ਦਿਖਾ ਗੋਗੇ। ਬਸ ਤਿੰਨੇ ਸਹੀ ਆ।
ਲਓ ਜੀ, ਆਹ ਆਉਂਦੇ ਆ ਕਬੂਤਰ, ਆਹ ਦੇਖੋ, ਕਰੋ ਚੈੱਕ। ਆਹ ਕਬੂਤਰੀ ਆ ਗਈ ਸਿੰਗੋ ਵਾਲਿਆਂ ਦੀ, ਤੇ ਉਹ ਫਿਰਦਾ ਕਬੂਤਰ ਦੀਪੂ ਫੌਜੀ ਦਾ।
ਪਿੱਛੇ ਕਹਿੰਦੇ ਗੋਗੇ ਪਿੱਛੇ ਕਹਿੰਦੇ ਆਪਣੀ ਆ ਗੋਗੇ
ਇੱਕ ਪਾਸੇ ਕੱਲਾ ਰਹਿ ਗਿਆ
ਲਓ ਵੀ ਆਹ ਫਿਰਦਾ, ਕਰੋ ਚੈੱਕ।
ਮਣੀ ਕਰਿਆੜ ਵਾਲਾ ਤੇ ਸੁਖਵਿੰਦਰ ਸਿੰਘ, ਇਹ ਦੋਨੇ ਫਿਰਦੇ।
ਲਓ ਨਜ਼ਾਰੇ, ਸਿਰਾ ਲੱਗਿਆ ਪਿਆ ਬਾਜੀ ਦਾ ਜਮਾ ਐਂਡ। ਇੱਕ ਬਹਿ ਗਿਆ ਤਲਵੰਡੀ ਵਾਲਿਆਂ ਦਾ, ਗੁਰਨਾਮ ਦੇ ਨਾਂ ਤੇ ਸੀ ਜਿਹੜਾ, ਤੇ ਪੂਰਾ ਸਹੀ ਇਨਸਾਫ ਕੀਤਾ ਬਾਈਆਂ ਨੇ। ਆਹ ਨਿੰਮੀ ਵੀਰੇ ਵਾਲਾ ਤੇ ਇਹਦੇ ਨਾਲ ਬਾਈ ਆ, ਠੀਕ ਹੈ। ਫੋਟੋ ਕਰਨ ਦੇ ਦਮ। ਲੈ ਵੀ ਇੱਕ ਝਾਲਰ ਵਾਲਾ ਰਹਿ ਗਿਆ ਤੇ ਇੱਕ ਕਬੂਤਰੀ ਸਿੰਗ ਵਾਲਿਆਂ ਦੀ ਤੇ ਇੱਕ ਕਬੂਤਰ ਰਹਿ ਗਿਆ। ਉਹ ਫਿਰਦੇ ਆ ਗਏ ਹੁਣ ਤਾਂ ਪੱਧਰ, ਦੋ ਇੱਕ ਪਾਸੇ ਆ ਤੇ ਇੱਕ ਇੱਕ ਪਾਸੇ ਆ। ਇਹਨਾਂ ਦਾ ਬਿੱਲਾ ਮੂਲੇ ਵਾਲਾ ਹੈ, ਸਿਰਾ ਲਾਤਾ।
ਬਿੱਲਾ ਮੂਲੇ ਵਾਲਾ
ਬਚਾ ਬਚਾ ਕੇ ਵੱਡਾ ਬੱਚਾ ਹੀ ਆ ਹੈ, ਬੱਚੀ ਚੱਕ ਲਿਆ ਪਤੰਦਰੋਂ, ਬੱਚਾ ਚੱਕ ਲਿਆ ਤੇ ਅੱਜ ਚੱਬ ਕੱਢਦਾ ਫਿਰਦਾ ਬੱਚਾ ਵੀ। ਉਹ ਦੇਖ ਗਿੱਧੇ ਮਾਰੀ ਜਾਂਦਾ, ਦਿਖਾਵਾਂ ਤੁਹਾਨੂੰ। ਆਹ ਦੇਖ ਠੱਪੇ ਮਾਰੀ ਜਾਂਦਾ, ਪਤਾ ਨਹੀਂ ਕੀ ਅੱਗ ਸਵਾਹ ਦੇ ਕੇ ਆਏ ਆ। ਆਹ ਆ ਗਏ ਤਿੰਨੇ,
ਚਾਰ ਚਾਰ ਨਹੀਂ
ਇੱਕ ਕੱਟਿਆ ਹੋਇਆ ਤੇ ਬਾਕੀ ਆਹ ਤਿੰਨ, ਤਿੰਨ ਇਕੱਠੇ ਹੋ ਗਏ। ਆਹ ਆ ਗਏ ਜੀ, ਕਰੋ ਚੈੱਕ।
ਆ ਗਏ ਪੱਧਰ ਕਬੂਤਰ। ਆਹ ਤਾਰਾ ਬਣ ਗਏ ਸੀ ਜਮਾਂ, ਧੁੱਸਾਂ ਦੇ ਦੇ ਕੇ ਉੱਡਦੇ ਸੀ ਜਮਾਂ ਵਿੱਚ। ਆ ਗਏ ਜੀ ਤਿੰਨੇ ਕਬੂਤਰ। ਆ ਲਓ ਜੀ, ਕਰੋ ਚੈੱਕ। ਆ ਤਿੰਨੇ ਆ ਗਏ, ਉਹ ਦੇਖੋ ਜੀ ਠੱਪੇ ਮਾਰੀ ਜਾਂਦਾ। ਆ ਗਿਆ, ਆ ਗਿਆ। ਬਹੁਤ ਉੱਡ ਗਏ ਕਬੂਤਰ। ਕੀ ਟਾਈਮ ਹੋ ਗਿਆ? 6:05 ਦਾ ਟਾਈਮ ਹੋ ਗਿਆ।
6-8।
6-8 ਹੋ ਗਏ ਬਾਈ, 6-8। ਆ ਕਰੋ ਚੈੱਕ, 6-8 ਹੋ ਗਏ।
ਇੱਕ ਕਰਿਆੜ ਵਾਲਾ।
ਕਬੂਤਰੀ ਫਿਰਦੀ ਆ ਆਹ।
ਕਬੂਤਰ ਤੇ।
5 ਮਿੰਟ ਆ, ਉੱਤੋਂ ਵਾਲੇ ਨੂੰ ਅੱਧਾ।
ਮਣੀ ਕਰਿਆੜ ਵਾਲੇ।
5 ਮਿੰਟ ਹੈ, ਉੱਤੋਂ ਨੂੰ ਅੱਧੇ ਘੰਟੇ ਵਾਲਾ ਟਾਈਮ ਹੈ ਇਹਨੂੰ, ਮਣੀ ਕਰਿਆੜ ਵਾਲਾ।
ਯਾਰ ਤਾਂ ਕੋਈ ਨਹੀਂ ਜਾਣਾ ਬਈ।
ਪਾ ਦੇ ਰਿਕਾਰਡਿੰਗ। ਤਾਂ ਮੂੰਹ ਕਰ।
ਮਣੀ ਕਰਿਆੜ ਵਾਲਾ ਬਾਈ, ਇਹਦਾ 5 ਮਿੰਟਾਂ ਵਾਲਾ ਟਾਈਮ ਪੂਰਾ ਹੋ ਗਿਆ। ਹੁਣ ਦੋ ਟਾਵਰਾਂ ਤੋਂ ਉੱਚਾ ਕਬੂਤਰ ਦੇਖਾਂਗੇ ਬਾਈ, ਇਹ ਮਣੀ ਕਰਿਆੜ ਵਾਲਾ।
ਹੋਰ ਕਿਉਂ?
ਬਾਈ, ਜਿਹੜੇ ਦੋ ਕਬੂਤਰ ਫਿਰਦੇ ਆ, ਇਹਨਾਂ ਨੇ ਬਰਾਬਰ ਦੀ ਬਾਜੀ ਵੰਡ ਲਈ, ਠੀਕ ਹੈ? 800 ਦੀ ਜਿੱਤ ਹੈ ਇਹਨਾਂ ਨੂੰ ਦੋਨਾਂ ਨੂੰ, 4-400 ਦੀ ਬਾਜੀ ਜਿੱਤ ਕਰਤੀ ਇਹਨਾਂ ਨੂੰ, ਠੀਕ ਹੈ? ਤੀਜੇ ਨੰਬਰ ਤੇ 200 ਦੀ ਜਿੱਤ ਵਾਲਾ ਆਡਾ ਕਬੂਤਰ।
ਠੀਕ ਹੈ ਬਾਈ।
ਠੀਕ ਹੈ।
ਲਓ ਵੀ, ਟਾਂਗੀਆਂ ਲਵਾਤੀਆਂ ਬਾਈਆਂ ਨੇ, ਕਰਤੀ ਸਾਂਝੀ। ਤੇ ਆਹ ਦਰਸ਼ਕ ਆਏ ਸੀ ਮੈਚ ਦੇਖਣ।
ਦਰਸ਼ਕ ਨਹੀਂ ਛੱਡਿਆ ਬਾਈ।
ਆਹ ਦਰਸ਼ਕ ਹੈ ਇਹ, ਇਹਨਾਂ ਨੇ ਕਬੂਤਰ ਛੱਡਿਆ ਸੀ। ਆਹ ਦਰਸ਼ਕ ਹੈ ਬਾਈ, ਨਿਗਾਹ ਰੱਖਿਓ ਤੁਸੀਂ, ਉਹ ਵੀ ਦਰਸ਼ਕ ਹੈ। ਲਓ ਵੀ, ਸਾਂਝੀ ਹੋ ਗਈ, ਵਧਾਈਆਂ ਹੋਣ ਦੀਪੂ।
ਗਾਹਾਂ ਨੂੰ ਬਾਈ ਛੱਡ ਦੇ।
ਲਓ ਵੀ, ਹੋਰ ਵਧਾਈਆਂ ਹੋਣ ਬਾਈ।
ਤੁਸੀਂ 100 200 ਦੀ ਕੋਈ ਗੱਲ ਨਹੀਂ ਹੁੰਦੀ। ਕਬੂਤਰ ਭੱਜ ਜਾਂਦੇ ਆਪਣੇ, ਕੱਟੇ ਜਾਂਦੇ ਫੇਰ ਵੀ
ਲੈ ਵੀ ਸਾਡੇ ਵਾਲੇ, ਵਧਾਈਆਂ ਹੋਣ ਤੁਹਾਨੂੰ। ਲਓ ਵੀ, ਇਹਨਾਂ ਦੀ ਸਾਂਝੀ ਹੋ ਗਈ, ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ।
ਬਾਈ, ਬਾਜੀ ਸਹੀ ਹੋ ਗਈ।
ਤੇ ਬਾਜੀ ਦੱਸੋ ਬਾਈ, ਕਿਵੇਂ ਲੱਗੀ ਤੁਹਾਨੂੰ?
ਬਾਜੀ ਦਾ ਬਹੁਤ ਸਿਰਾ।
ਵਧਾਈਆਂ ਹੋਣ ਤੈਨੂੰ। ਇਹ ਦੁਬਾਰੇ ਦਿਖਾ ਦਿੰਨਾ ਤੁਹਾਨੂੰ ਬੰਦਾ, ਇਹ ਜਾਂਦਾ ਸੀ, ਕਬੂਤਰੀ ਇਹਦੇ ਕਰਮਾਂ 'ਚ ਆ ਗਈ, ਸਿਰਾ ਲੱਗ ਗਿਆ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਲਓ ਜੀ, ਆਹ ਕਬੂਤਰੀ ਨੇ ਪੂਰਾ ਟੌਪ ਉੱਡੀ ਅੱਜ, ਪਿੰਡ ਬੁਰਜ ਮਾਨਸਾ, ਜ਼ਿਲ੍ਹਾ ਬਠਿੰਡਾ, 7 ਵੱਜ ਕੇ 53 ਮਿੰਟਾਂ ਤੇ ਬੈਠੀ ਹੈ।
ਬਹੁਤ ਘੈਂਟ ਉੱਡੀ ਆ ਕਬੂਤਰੀ। ਤੇ ਸਿੰਘੂ ਵਾਲੇ ਗਰੁੱਪ ਨੂੰ ਸਾਰਿਆਂ ਨੂੰ ਬਾਈ ਵਧਾਈਆਂ ਹੋਣ। ਆਹ ਬੰਦੇ ਆ ਸਾਰੇ।
ਆਪਣੀ ਨਿੱਜੀ ਖਾਣ
ਇੱਧਰ ਆ ਜਾ।
ਵਾਹ ਯਾਰ, ਯਾਰ ਦਿੱਤਾ ਯਾਰ, ਖੜ ਜਾਣਾ।
ਖੜ ਜਾ।
ਖੜ ਜਾ, ਸਾਡੇ ਨਾਲ ਤੁਸੀਂ ਵੀ ਖੜੋ। ਸਾਰਿਆਂ ਦੀ ਬਣਾ ਦੇ ਵੀਡੀਓ।
ਲਓ ਜੀ, ਸਾਰੇ ਬਾਈਆਂ ਨੂੰ ਵਧਾਈਆਂ ਹੋਣ, ਸਿੰਘੂ ਵਾਲਿਆਂ ਨੂੰ ਤੇ ਪਿੰਡ ਵਾਲਿਆਂ ਨੂੰ, ਜਿਹੜਿਆਂ ਨੇ ਬਹੁਤ ਵਧੀਆ ਬਾਜੀ ਕਰਾਈ ਆ। ਠੀਕ।
ਆ ਜਾਓ ਯਾਰ ਹੁਣ।